ਸਤਿ ਸ਼੍ਰੀ ਅਕਾਲ, Ajit WebTV ਨਾਲ ਜੁੜ ਚੁੱਕੇ ਸਾਰੇ ਹੀ ਦਰਸ਼ਕਾਂ ਦਾ ਮੈਂ ਪਰਮਜੀਤ ਸੈਣੀ ਨਿੱਘਾ ਸਵਾਗਤ ਕਰਦੀ ਹਾਂ। ਆਓ ਫਟਾਫਟ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ। ਹਰਿਆਣਾ ਦੇ ਵਿੱਚ ਬਾਈ ਜ਼ਿਲ੍ਹਿਆਂ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਲਈ VOTING ਹੋਈ ਸ਼ੁਰੂ। ਸ਼ਾਮ ਛੇ ਵਜੇ ਤੱਕ ਹੋਵੇਗੀ VOTING। ਅੱਠ ਅਕਤੂਬਰ ਨੂੰ ਐਲਾਨੇ ਜਾਣਗੇ ਨਤੀਜੇ। ਸਿਆਸੀ ਧੁਰੰਧਰਾਂ ਦੇ ਵੱਲੋਂ ਆਪਣੀ ਆਪਣੀ ਜਿੱਤ ਦਾ ਕੀਤਾ ਜਾ ਰਿਹਾ ਹੈ ਦਾਅਵਾ। ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਕਮਾਸਕੇ ਦੇ ਵਿੱਚ ਚੱਲੀ ਗੋਲੀ। ਦੋ ਧੜਿਆਂ ਦੇ ਦਰਮਿਆਨ ਕਾਗਜ਼ ਜਮ੍ਹਾਂ ਕਰਵਾਉਣ ਸਮੇਂ ਹੋਈ ਤਕਰਾਰ। ਘਟਨਾ ਦੇ ਵਿੱਚ ਇੱਕ ਮਹਿਲਾ ਦੀ ਮੌਤ ਅਤੇ ਦੋ ਵਿਅਕਤੀ ਗੰਭੀਰ ਜ਼ਖਮੀ। ਬਠਿੰਡਾ ਦੇ ਭਾਰਤ ਨਗਰ ਦੇ ਵਿੱਚ ਸ਼ਰਮਨਾਕ ਘਟਨਾ। ਅੱਧੀ ਰਾਤ ਨੂੰ ਸ਼ਰਾਰਤੀ ਅਨਸਰਾਂ ਨੇ ਕੌਮੀ ਤਿਰੰਗੇ ਝੰਡੇ ਨੂੰ ਲਗਾਈ ਅੱਗ। ਮੁਲਜ਼ਮ ਮੌਕੇ ਤੋਂ ਹੋਏ ਫਰਾਰ। ਪੁਲਿਸ ਨੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕੀਤੀ ਸ਼ੁਰੂ। ਜੰਮੂ ਕਸ਼ਮੀਰ ਦੇ ਕੁਪਵਾੜਾ ਜ਼ਿਲ੍ਹੇ ਦੇ ਵਿੱਚ ਅੱਤਵਾਦੀਆਂ ਤੇ ਸੁਰੱਖਿਆ ਬਲਾਂ ਵਿਚਾਲੇ ਮੁੱਠਭੇੜ। ਸੁਰੱਖਿਆ ਬਲਾਂ ਨੇ ਦੋ ਅੱਤਵਾਦੀ ਕੀਤੇ ਢੇਰ। ਇਲਾਕੇ ਦੇ ਵਿੱਚ ਹੋਰ ਅੱਤਵਾਦੀਆਂ ਦੇ ਲੁਕੇ ਹੋਣ ਦੀ ਸੰਭਾਵਨਾ। ਸੈਨਾ ਦੇ ਵੱਲੋਂ ਤਲਾਸ਼ੀ ਅਭਿਆਨ ਜਾਰੀ। ਚੰਡੀਗੜ੍ਹ ਬਠਿੰਡਾ ਮੁੱਖ ਮਾਰਗ ਤੇ ਪੀਆਰਟੀਸੀ ਦੀ ਬੱਸ ਪਲਟੀ, ਕਰੀਬ ਪੰਦਰਾਂ ਸਵਾਰੀਆਂ ਹੋਈਆਂ ਜ਼ਖਮੀ। ਪਟਿਆਲਾ ਦੇ ਵੱਲੋਂ ਆਉਂਦੀ ਬੱਸ ਬੌਲਦ ਕੈਂਚੀਆਂ ਨੇੜੇ ਹੋਈ ਹੈ ਹਾਦਸਾਗ੍ਰਸਤ। SupremeCourt ਨੇ ਤਿਰੂਪਤੀ ਮੰਦਰ ਦੇ ਪ੍ਰਸ਼ਾਦ ਵਿੱਚ ਦਿੱਤੇ ਜਾਣ ਵਾਲੇ ਲੱਡੂਆਂ ਦੇ ਵਿੱਚ ਜਾਨਵਰਾਂ ਦੀ ਚਰਬੀ ਵਰਤੇ ਜਾਣ ਦੇ ਦੋਸ਼ਾਂ ਦੀ ਜਾਂਚ ਦੇ ਲਈ ਪੰਜ ਮੈਂਬਰੀ ਐਸਆਈਟੀ ਦਾ ਕੀਤਾ ਗਠਨ। ਐਸਆਈਟੀ ਦੀ ਰਿਪੋਰਟ ਤੋਂ ਬਾਅਦ ਕੀਤੀ ਜਾਵੇਗੀ ਬਣਦੀ ਕਾਰਵਾਈ। ਘਰ ਦੀ ਰਸੋਈ ਦੇ ਵਿੱਚ ਮਹਿੰਗਾ ਹੋਇਆ ਤੜਕਾ, ਆਲੂ ਪਿਆਜ਼ ਦੀਆਂ ਕੀਮਤਾਂ ਦੇ ਵਿੱਚ ਆਇਆ ਉਛਾਲ। ਉਤਪਾਦਨ ਦੇ ਵਿੱਚ ਕਮੀ ਦੇ ਕਾਰਨ ਦਾਲਾਂ ਦੇ ਭਾਅ ਦੇ ਵਿੱਚ ਵੀ ਚੌਦਾਂ ਫੀਸਦੀ ਦਾ ਹੋਇਆ ਵਾਧਾ। ਭਾਰਤ ਦੇ ਵਿੱਚ ਸੋਨੇ ਦੀਆਂ ਕੀਮਤਾਂ ਨੇ ਬਣਾਇਆ ਨਵਾਂ ਰਿਕਾਰਡ। ਪਹਿਲੀ ਵਾਰ ਛਿਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਤੋਂ ਪਾਰ ਹੋਇਆ ਸੋਨਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਹਿੰਗਾ ਹੋਣ ਦੇ ਅਸਾਰ। Mohali Police ਨੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਸਿੰਡੀਕੇਟ ਦਾ ਕੀਤਾ ਪਰਦਾਫਾਸ਼। ਸੂਬੇ ਦੇ ਵਿੱਚ ਹੈਰੋਇਨ ਤਸਕਰੀ ਦੇ ਲਈ ਜੈਕਟਾਂ ਦੀ ਕਰਦਾ ਸੀ ਵਰਤੋਂ। ਦੋ ਮੁਲਜ਼ਮਾਂ ਨੂੰ ਪੰਜ ਪੰਜ ਸੌ ਗ੍ਰਾਮ ਹੈਰੋਇਨ ਦੇ ਨਾਲ ਭਰੀਆਂ ਤਿੰਨ ਹਾਫ ਸਲੀਵ ਜੈਕਟਾਂ ਸਮੇਤ ਕੀਤਾ ਗਿਆ ਹੈ ਗ੍ਰਿਫਤਾਰ। ਆਨਲਾਈਨ ਵਪਾਰਕ ਵੈਬਸਾਈਟ Amazon ਤੇ ਪਾਵਨ ਗੁਰਬਾਣੀ ਦੀਆਂ ਸੈਂਚੀਆਂ ਤੇ GutkaSahib ਵੇਚਣ ਦਾ ਮਾਮਲਾ ਭਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਪਨੀ ਨੂੰ ਕੀਤਾ ਨੋਟਿਸ ਜਾਰੀ। ਪਵਿੱਤਰ ਸਰੂਪਾਂ ਦੀ ਵਿਕਰੀ ਤੁਰੰਤ ਰੋਕਣ ਦੇ ਲਈ ਆਖਿਆ ਤੇ ਮਸਲੇ ਦੇ ਸੰਬੰਧੀ ਸਪਸ਼ਟੀਕਰਨ ਭੇਜਣ ਦੇ ਲਈ ਪੱਤਰ ਲਿਖਿਆ। ਸੋ ਹੁਣ ਦੇ ਲਈ ਇੰਨਾ ਹੀ। ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ Ajit WebTV ਦੇ ਨਾਲ।